ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਸੋ ਅੱਜ ਦੀ ਜਿਹੜੀ ਆਪਾਂ ਨਿਊ ਵੀਡੀਓ ਲੈ ਕੇ ਆਏ, ਬਹੁਤ ਹੀ ਪਿਆਰੇ ਸੂਟ ਸੀ ਤੁਹਾਡੇ ਲਈ ਲੈ ਕੇ ਆਏ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਆਪਣਾ ਜਿਹੜਾ ਸਟੋਰ ਦਾ ਐਡਰੈਸ ਹੈਗਾ ਜੀ, ਬੱਲਾ ਰਾਮ ਨਗਰ ਸਟਰੀਟ ਬਟਰ ਸਟਰੀਟ ਨੰਬਰ ਦਸ ਬਾਈ ਤਿੰਨ, ਬਠਿੰਡਾ। ਸੋ ਤੁਹਾਡਾ ਜਿਹੜਾ ਕੰਟੈਕਟ ਨੰਬਰ ਹੈਗਾ ਸੱਤ ਅੱਠ ਇੱਕ ਚਾਰ ਨੌਂ ਚਾਰ ਦੋ ਤਿੰਨ ਚਾਰ ਸੱਤ, ਤੇ ਸਾਨੂੰ ਕੰਟੈਕਟ ਕਰਕੇ ਤੁਸੀਂ ਲੋਕੇਸ਼ਨ ਹੈ ਜਿਹੜੀ ਕਨਫਰਮ ਕਰ ਸਕਦੇ ਹੋ। ਸੋ ਤੁਸੀਂ ਬੁਟੀਕ ਦੇ ਉੱਪਰ ਆ ਕੇ ਵੀ ਬਹੁਤ ਪਿਆਰੇ ਪਿਆਰੇ ਸੂਟਸ ਜਿਹੜੇ ਬਾਏ ਕਰ ਸਕਦੇ ਹੋ ਬਹੁਤ ਹੀ ਜੈਨੂਇਨ ਪ੍ਰਾਈਸਿਸ ਤੇ। ਸੋ ਅੱਜ ਦੇ ਆਪਾਂ ਜਿਹੜੇ ਬਹੁਤ ਹੀ ਵਧੀਆ ਪਸ਼ਮੀਨੇ ਦੇ ਉੱਪਰ ਸੂਟਸ ਰੈਡੀ ਕੀਤੇ ਆ, ਸੋ ਉਹਨਾਂ ਨਾਲ ਉਹ ਸੂਟ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਸੋ ਵੀਡੀਓ ਨੂੰ ਜਰੂਰ ਦੇਖਿਓ। ਸੋ ਫਰਸਟ ਸੂਟ ਆਪਾਂ ਤਿਆਰ ਕੀਤਾ ਗਾਜਰੀ ਕਲਰ ਦੇ ਉੱਤੇ, ਬਹੁਤ ਹੀ ਸੋਹਣਾ ਹੈਂਡ ਪੇਂਟ ਹੋਇਆ ਹੈ ਸੂਟ ਦੇ ਉੱਪਰ। ਸੋ ਤੁਸੀਂ ਪੇਂਟ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਪੇਂਟ ਹੋਇਆ ਇਸ ਤੇ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਜਿਹੜਾ ਆਪਾਂ ਪੇਂਟ ਕੀਤਾ ਇਸ ਤੇ, ਪੂਰੇ ਫਰੰਟ ਦੇ ਉੱਪਰ ਜਿਹੜਾ ਇਹ ਪੇਂਟ ਆਏਗਾ। ਬਹੁਤ ਹੀ ਪਿਆਰੇ ਤੇ ਜਿਹੜੇ ਆਪਾਂ ਇਹਦੇ ਕਲਰਸ ਯੂਜ਼ ਕੀਤੇ ਆ ਇਹਦੇ ਤੇ। ਸੋ ਇਹਦੀ ਬਾਟਮ ਦੇ, ਸੌਰੀ, ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਪੇਂਟ ਹੋਇਆ। ਸੋ ਇਹ ਇਹਦੀਆਂ ਸਲੀਵਸ ਆਉਣਗੀਆਂ। ਸੋ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਸੂਟ, ਉਹ ਸੇਲ ਹੋ ਗਿਆ ਸੀ। ਸੇਮ ਕਲਰ ਦੇ ਉੱਪਰ ਆਪਾਂ ਇੱਕ ਸੇਮ ਸੂਟ ਰੈਡੀ ਕੀਤਾ ਜੀ। ਇਹ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਸੀਗੀ, ਸੋ ਸੇਮ ਸੂਟ ਰੈਡੀ ਹੋਇਆ ਜੀ। ਇਹਦਾ ਪ੍ਰਾਈਸ ਹੈ ਜਿਹੜਾ ਦੋ ਹਜ਼ਾਰ ਰਹੇਗਾ। ਔਰ ਇਹਦੇ ਨਾਲ ਬਹੁਤ ਸੋਹਣਾ ਆਪਾਂ ਟੈਬੀ ਲਾਈਨ ਦਾ ਦੁਪੱਟਾ ਰੈਡੀ ਕੀਤਾ, ਬਹੁਤ ਹੀ ਪਿਆਰੀ ਲੇਸ ਲਗਾਈ ਹੈ ਇਸ ਤੇ। ਸੋ ਦੁਪੱਟਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਾਈ ਹੋਇਆ ਦੁਪੱਟਾ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੈ ਦੁਪੱਟੇ ਦੇ ਉੱਪਰ ਵੀ, ਔਰ ਲੇਸ ਵੀ ਬਹੁਤ ਸੋਹਣੀ ਇਹਦੇ ਉੱਪਰ ਲੱਗੀ ਹੋਈ ਹੈ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਜਿਹੜੀ ਲੇਸ ਲੱਗੀ ਹੋਈ ਹੈ। ਟੈਬੀ ਲਾਈਨ ਦਾ ਦੁਪੱਟਾ ਹੈ ਜੀ ਇਹ। ਪ੍ਰੋਪਰ ਪਾਰਟੀ ਵੇਅਰ ਸੂਟ ਬਣੇਗਾ ਤੁਹਾਡਾ। ਸੋ ਜਿਹੜੇ ਬਹੁਤ ਸਾਰੇ ਕਸਟਮਰ ਆਪਣੇ ਜਿਹੜੇ ਹੈਂਡ ਵਰਕ ਨਹੀਂ ਪ੍ਰੈਫਰ ਕਰਦੇ ਜੀ, ਉਹਨਾਂ ਲਈ ਆਪਾਂ ਇਹ ਸੂਟ ਲੈ ਕੇ ਆਏ ਹਾਂ। ਨੈਕਸਟ ਆਪਣੇ ਕੋਲੇ ਪੇਂਟ ਹੋਇਆ ਇੱਕ ਜਾਰਜਟ ਦੇ ਉੱਪਰ, ਇਹ ਵੀ ਬਹੁਤ ਹੈਵੀ ਪੇਂਟ ਕਰਵਾਇਆ ਜੀ ਆਪਾਂ। ਸੋ ਇਹ ਵਾਲਾ ਪੇਂਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਪੇਂਟ ਹੋਇਆ ਇਹਦੇ ਉੱਪਰ ਵੀ। ਔਰ ਇਹਦੀਆਂ ਸਲੀਵਸ ਦੇ ਉੱਪਰ ਵੀ ਆਏਗਾ।
ਸੋ ਇਹ ਪੇਂਟ ਆ ਜਿਹੜਾ ਫਲਾਵਰ ਦੇ ਸਲੀਵਸ ਦੇ ਉੱਪਰ ਆਣਗੇ। ਬਹੁਤ ਹੈਵੀ, ਬਹੁਤ ਹੀ ਪਿਆਰਾ ਪੇਂਟ ਹੋਇਆ ਵਾ, ਤੁਸੀਂ ਪ੍ਰੋਪਰ ਸਾਰਾ ਦੇਖ ਸਕਦੇ ਹੋ। ਔਰ ਬਹੁਤ ਹੀ ਸੋਹਣਾ ਆਪਾਂ ਦੁਪੱਟਾ ਵੀ ਰੈਡੀ ਕੀਤਾ ਇਹਦੇ ਨਾਲ ਪੇਂਟ ਦੇ ਵਿੱਚ। ਪੂਰਾ ਖੁੱਲਾ ਡੁੱਲਾ ਜੀ, ਢਾਈ ਮੀਟਰ ਪਲੱਸ ਦੁਪੱਟਾ ਰਹੇਗਾ ਇਹ। ਸੋ ਇਹ ਵਾਲਾ ਦੁਪੱਟਾ ਰਹੇਗਾ ਇਹਦਾ, ਫੁੱਲ ਹੈਵੀ ਦੁਪੱਟਾ ਹੈ ਜੀ ਇਹ ਵਾਲਾ। ਸੋ ਇਹ ਵੀ ਆਪਣੇ ਕੋਲੇ ਸਿੰਗਲ ਕਲਰ ਰੈਡੀ ਹੋਇਆ। ਨੈਕਸਟ ਆਪਾਂ ਨਾ ਪਸ਼ਮੀਨੇ ਦੇ ਉੱਪਰ ਇੱਕ ਮਸ਼ੀਨ ਵਰਕ ਕੀਤਾ ਸੀਗਾ। ਸੋ ਕਸਟਮਰ ਦਾ ਸੂਟ ਰੈਡੀ ਹੋਇਆ ਔਰੇਂਜ ਕਲਰ ਦੇ ਉੱਪਰ। ਸੋ ਬਹੁਤ ਸੋਹਣੀ ਆਪਾਂ ਨੈਕ ਦੇ ਉੱਪਰ ਡਿਜ਼ਾਈਨਿੰਗ ਕਰਵਾਈ ਹੈ ਇਹਦੀ, ਔਰ ਬਹੁਤ ਸੋਹਣੀਆਂ ਇਹਦੀਆਂ ਸਲੀਵਸ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ। ਔਰ ਘੇਰੇ ਦੇ ਉੱਪਰ ਇਹ ਸੋ ਇਹ ਲਾਈਨ ਦਾ ਸੂਟ ਬਣਿਆ ਹੈ ਛੋਟੇ ਚਾਕ ਵਾਲਾ। ਸੋ ਇਦਾਂ ਇਹਦੇ ਹਾਫ ਹੀ ਰਹਿਣਗੇ ਚਾਕ। ਬਹੁਤ ਸੋਹਣਾ ਸੇਮ ਥ੍ਰੈਡ ਦੇ ਆਪਾਂ ਵਰਕ ਕਰਵਾਇਆ ਇਹਦੇ ਉੱਪਰ, ਔਰ ਬਹੁਤ ਹੀ ਸੋਹਣਾ ਵਰਕ ਹੈ ਜਿਹੜੀ ਇਹਦੀ ਬਾਟਮ ਦੇ ਉੱਪਰ ਹੋਇਆ, ਸਟ੍ਰੇਟ ਬਾਟਮ ਰਹੇਗੀ ਇਸਦੀ। ਔਰ ਪਸ਼ਮੀਨੇ ਦਾ ਦੁਪੱਟਾ ਜਿਹੜਾ ਆਪਾਂ ਇਹਦੇ ਤੇ ਨਾਲ ਰੈਡੀ ਕੀਤਾ, ਦੁਪੱਟੇ ਦੇ ਚਾਰੋਂ ਸਾਈਡ ਲੇਸ ਲਗਾ ਕੇ ਡਿਜ਼ਾਈਨਿੰਗ ਕੀਤਾ ਹੋਇਆ ਦੁਪੱਟੇ ਨੂੰ। ਪਸ਼ਮੀਨੇ ਦਾ ਦੁਪੱਟਾ ਰਹੇਗਾ ਜੀ ਇਹਦੇ ਨਾਲ। ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਬਹੁਤ ਸੋਹਣਾ ਲੱਗਦਾ ਦੁਪੱਟਾ ਇਹ ਵਾਲਾ ਪਸ਼ਮੀਨੇ ਦੇ ਸੂਟਾਂ ਦੇ ਨਾਲ। ਸੋ ਇਦਾਂ ਦੇ ਸੂਟਸ ਆ ਜਿਹੜੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਬਹੁਤ ਹੀ ਪਿਆਰੇ ਪਿਆਰੇ ਤੇ ਆਪਾਂ ਤੁਹਾਨੂੰ ਜੈਨੂਅਨ ਰੇਟ ਦੇ ਵਿੱਚ ਸੂਟ ਰੈਡੀ ਕਰਕੇ ਦਵਾਂਗੇ। ਸੋ ਜਿਹੜੇ ਵੀ ਸੂਟ ਤੁਹਾਨੂੰ ਅੱਜ ਇਹਨਾਂ ਦੇ ਵਿੱਚੋਂ ਵਧੀਆ ਲੱਗੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈ ਸੱਤ ਅੱਠ ਇੱਕ ਚਾਰ ਨੌਂ ਚਾਰ ਦੋ ਤਿੰਨ ਚਾਰ ਸੱਤ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹੋਰ ਵੀ ਹੈਂਡ ਵਰਕ ਦੀ ਕਲੈਕਸ਼ਨ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਹੈ। ਸੋ ਕਿਸੇ ਵੀ ਪ੍ਰਾਈਸ ਤੇ ਆਪਣੇ ਕੋਲੇ ਦੋ ਹਜ਼ਾਰ ਤੋਂ ਜਿਹੜੇ ਹੈਂਡ ਵਰਕ ਦੇ ਸੂਟ ਸਟਾਰਟ ਹੋ ਜਾਂਦੇ ਆ। ਸੋ ਦੋ ਹਜ਼ਾਰ ਤੋਂ ਲੈ ਕੇ ਤੁਸੀਂ ਅਪ ਰੇਂਜ ਜਿੰਨੀ ਮਰਜ਼ੀ ਸਾਡੇ ਤੋਂ ਬਾਏ ਕਰ ਸਕਦੇ ਹੋ। Normal heavy suit, normal range ਦੇ ਸੂਟ, ਘੱਟ ਵਰਕ ਵਾਲੇ, ਜ਼ਿਆਦਾ ਵਾਲੇ, ਫੁੱਲੀ ਹੈਵੀ ਬ੍ਰਾਈਡਲ ਸੂਟਸ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਸੂਟਸ ਨੇ। ਸੋ ਕਿਸੇ ਵੀ ਤਰ੍ਹਾਂ ਸੂਟ ਹੈ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿੱਦਾਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। Thank you.